ਲੈ ਮਿੱਤਰੋ, ਪਹੁੰਚੇ ਅਸੀਂ ਗੱਡੀ ਭਰਨ ਦੁਬਾਰਾ ਤੇ ਆਹ ਸਾਡੇ ਹਾਲਾਤ ਵਿਗੜ ਚੁੱਕੇ ਨੇ ਉਰੇ। ਪਹਿਲਾਂ ਤਾਂ ਪਾਣੀ ਘੱਟ ਤਾ, ਹੁਣ ਪਾਣੀ ਬਹੁਤ ਵੱਧ ਗਿਆ। ਉਹ ਰਸਤਾ ਚੜ੍ਹਨਾ ਸੀ ਨੇ, ਹੁਣ ਤੁਸੀਂ ਆਪ ਹਿਸਾਬ ਲਾ ਲਓ। ਤੇ ਇੱਧਰ ਝੋਟੇ ਡੁੱਬ ਗਏ ਇੱਧਰ ਦੋ। ਤੇ ਕੀ ਕਹਿਣਾ ਚਾਹੋਗੇ ਤੁਸੀਂ ਹਾਲਾਤ ਦੇਖ ਕੇ?
ਮਾੜਾ ਹੀ ਹਾਲ ਹੈ।
ਹਾਂ।
ਉੱਪਰ ਤੇ ਪਾਣੀ ਆ ਗਿਆ ਕਹਿੰਦੇ ਯਾਰ, ਮਾੜਾ ਹੀ ਹਾਲ ਹੈ।
ਇਹ ਜੀ ਉੱਪਰ ਪੈ ਗਿਆ ਮੀਂਹ, ਉੱਪਰ ਮੀਂਹ ਪੈ ਗਿਆ ਤੇ ਉਹਦਾ ਪਾਣੀ ਆ ਗਿਆ। ਇੱਧਰ ਤਾਂ ਮੀਂਹ ਨਹੀਂ ਪਿਆ ਹੈਗਾ। ਇਹ ਹੁਣ ਜਦ ਤੱਕ ਪਾਣੀ ਦਬਦਾ ਨਹੀਂ ਹੈਗਾ, ਸਾਨੂੰ ਖੜਨਾ ਪੈਣਾ ਉਰੇ। ਜੇ ਕੋਈ ਹੋਰ ਹੱਲ ਹੁੰਦਾ ਤਾਂ ਅਸੀਂ ਚੈੱਕ ਕਰਦੇ ਹਾਂ। ਬਾਕੀ ਇਹ ਤਾਂ ਆਨੰਦ ਲੈ ਰਹੇ ਨੇ।
ਇਹਦਾ ਤਾਂ ਆਨੰਦ ਆ ਸਾਡਾ।
ਅਸੀਂ ਅਫਸੋਸ ਕਰ ਰਹੇ ਹਾਂ ਵੀ ਆਹ ਕੀ ਹੋ ਗਿਆ।
2 ਦਿਨ ਹੋ ਗਏ।
ਚਲੋ ਜੀ, ਗੱਡੀ 'ਚ ਬੈਠੀਏ, ਜੇ ਕੋਈ ਹੋਰ ਹੱਲ ਹੁੰਦਾ ਤੁਹਾਨੂੰ ਦੱਸਦੇ ਹਾਂ ਅਸੀਂ। Okay bye.
Bye, love you.
ਹਾਂ ਲੈ ਵੀ ਮਿੱਤਰੋ, ਇੱਧਰ ਖੇਤਾਂ 'ਚ ਦੇਖੋ ਪਾਣੀ ਕਿੰਨਾ ਆ ਗਿਆ। ਇਹ ਜਿਹੜੀ ਕੱਲ ਰਾਤ ਬਾਰਿਸ਼ ਹੋਈ ਆ ਨਾ, ਇਹ ਸਾਰਾ ਉਹਦਾ ਕਮਾਲ ਆ। ਇਹ ਇੱਧਰੋਂ ਦੇਖੋ ਨਜ਼ਾਰਾ। ਤੇ ਚਲੋ ਫਿਰ ਮਿੱਤਰੋ, ਆਪਾਂ ਹੁਣ ਕਿਸੇ ਹੋਰ ਕ੍ਰੈਸ਼ਰ ਤੇ ਚੱਲਦੇ ਆਂ ਤੇ ਉੱਥੇ ਜਾ ਕੇ ਦੇਖਦੇ ਆਂ ਕੀ ਪ੍ਰੋਗਰਾਮ ਆ। ਕਿਆ ਹੋ ਗਿਆ ਜੀ?
ਗੱਡੀਆਂ ਘੇਰਨੀਆਂ।
ਕਿਆ ਕਹਿੰਦੇ ਫਿਰ?
ਲੈ ਮਾੜੀ ਜਿਹੀ ਟਰਾਂਸਪੋਰਟ ਹੈ।
ਕਿਆ ਕਹਿੰਦੇ? ਗੱਲ ਪੱਕੀ ਆ ਤੇਰੀ।
ਹੈ।
ਗੱਲ ਗੱਲ ਪੱਕੀ ਆ।
ਹੈਗੀ ਮਾੜੀ ਜੀ। ਗੱਲ ਕਰਨ ਦੀ ਲੋੜ ਨਹੀਂ, ਨਾ ਹੀ ਦੱਸਿਆ ਉਹਦੀ ਵੀ ਆ। ਹਿਮਾਚਲ ਦੇ ਵਿੱਚ ਨੋ ਐਂਟਰੀ ਦੇ ਵਿੱਚ ਇਸ ਟਾਈਮ।
ਲਓ ਜੀ, ਨੋ ਐਂਟਰੀ ਦੇ ਵਿੱਚ ਫਿਰਦਾ ਮੁੰਡੇ ਤੇ
ਰਹਿਣ ਦੋ ਭਾਵੇਂ ਪਾਣੀ ਜਾ ਪੈਰ ਚੱਕਣ ਦੇ ਮਾੜੇ ਮਾੜੇ।
ਰਹਿਣ ਦੇ।
ਜਾ, ਕੋਈ ਚੱਕਰ ਨਹੀਂ।
ਆਹੋ ਜਾ ਤੂੰ।
ਹੈਗਾ ਹੈਗਾ ਪਾਣੀ ਉੱਦਾਂ।
ਆਇਆ, ਮੇਰਾ ਮੁੰਡਾ ਛੋਟਾ ਜਿਹਾ ਹੀ ਹੈ।
ਮੈਂ ਕਿਹਾ ਜਾਂ ਪਾਣੀ ਹੈਗਾ ਉੱਦਾਂ।
ਹੈਗਾ ਪਾਣੀ ਭਾਜੀ।
ਅਸੀਂ ਵਿਆਹ ਕਰਾਉਣਾ ਹਨਾ ਵੀਰੇ।
ਭਾਜੀ ਅਜੇ ਵਿਆਹ ਕਰਾਉਣਾ, ਸਾਨੂੰ ਭੇਜਣਾ ਤੇ ਗੱਡੀ ਲੈ ਕੇ। ਟੇਢੀ
ਉਦਾਂ ਤੇਰੇ ਵਾਲੀ ਵੀ ਇੱਦੀ ਹੋਈ ਸੀ।
ਉਹ ਖਾਲੀ ਦੀ ਵੀਰੇ।
ਮੈਂ ਕਿਤੇ ਨੇ ਉਹ ਹੈਗਾ।
ਲੈ ਵੀ ਮਿੱਤਰੋ, ਹੋ ਗਿਆ ਕੰਮ ਉਹੀ। ਅੱਜ ਆਪਣੇ ਵਾਲੀ ਵੀ ਫਸ ਗਈ ਪਾਣੀ 'ਚ। ਪਾਣੀ ਹੈ ਹੀ ਬਹੁਤ ਆ ਯਾਰ। ਉਹ ਆਉਂਦੀ ਆ JCB, ਉਹ ਮਸ਼ੀਨ, ਉਹ ਕੱਢੂਗੀ ਹੁਣ।
ਦੇਖੋ ਮਿੱਤਰੋ, ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤ ਨੂੰ ਵੜੇਵੇਂ ਖਾਣੀ। ਚੰਗਾ ਭਲਾ ਘੋੜਾ ਆਇਆ, ਫਸਾ ਲਿਆ ਇਹਨਾਂ ਬਾਬੇ। ਹੁਣ ਨਿਕਲਿਆ।
ਲਾਈਟਾਂ ਦੇਖ ਇਹਦੀਆਂ ਕਮਲ ਉਸਤਾਦ ਕਿੰਨੀਆਂ ਘੈਂਟ ਲੱਗੀਆਂ ਮੈਂ।
ਲਾਈਟਾਂ ਜੱਚਦੀਆਂ ਨਾ।
ਹਾਂ, ਜਿੱਦਾਂ ਪੀਟਰ ਨਹੀਂ ਹੁੰਦਾ ਹੈਂ, ਬਾਹਰ ਵਾਲਾ, ਏਦਾਂ ਸਾਡੇ ਵਾਲੇ ਪੀਟਰ ਦੇਖ ਲੈ, ਅੱਧੇ ਮਿੱਟੀ ਨਾਲ ਲਿਬੜੇ ਵੇ। ਕਿਆ ਕਰੀਏ ਹੁਣ ਬਰਸਾਤਾਂ ਟਾਈਮ।
ਪਾਣੀ ਆ ਜਾਂਦਾ, ਪਾਣੀ ਚੜਾ ਦੇ।
ਲੈ ਹੜ੍ਹ ਵੀ ਆਇਆ ਵਾ ਕਰੈਚਰ ਤੇ, ਇਹ ਤਾਂ ਗੱਡੀ ਭਰਨ ਆਏ ਵੇ। ਦੇਖ ਲਓ ਲੋਕੋ, ਕੰਮ ਖਰਾਬ ਹੈ। ਕਮਲ
ਉਸਤਾਦ ਜੀ, ਕੀ ਹਾਲ? ਮਾਹੌਲ ਠੀਕ ਆ?
ਮਾਹੌਲ ਪੂਰਾ ਬੇਬੀ।
ਮਾਹੌਲ ਪੂਰਾ ਬੇਬੀ ਹੋਇਆ ਵਾ ਉਸਤਾਦ ਜੀ। ਪਿੱਛੇ ਫਸ ਗਈ ਦੀ ਆਪਣੀ ਗੱਡੀ। ਪਿੱਛੋਂ ਲੰਘ ਕੇ ਆਏ ਦਰਿਆ ਚੋਂ ਅਸੀਂ, ਪਾਣੀ ਦਾ ਘਟ ਗਿਆ, ਉੱਥੇ ਆ ਗਿਆ ਰੇਤਾ। ਗੱਡੀ ਆਪਣੀ ਗੱਡੀ ਆਪਣੀ ਫੇਰ ਫਸ ਗਈ ਉੱਥੇ, ਤੇ ਫਿਰ ਮਸ਼ੀਨ ਗਈ ਇੱਥੋਂ ਜੇਸੀਬੀ, ਫੇਰ ਕਿਤੇ ਜਾ ਕੇ ਧੱਕਾ ਲੱਗ ਕੱਢਿਆ।
ਰੇਤੇ ਮਾਰਨ ਲੱਗ ਪਈ ਸਲਿੱਪ।
ਮੈਂ ਕਿਹਾ ਰੋਕ ਲਾ ਹੁਣ, ਫੇਰ ਫਸਾਏਗਾ।
ਮੇਰੇ ਵਾਲੀ ਕਹੂੰ ਨਾ ਉਸਤਾਦ ਐਦਾਂ ਕੀਤੀ, ਪਹਿਲਾਂ ਤਾਂ ਫਸੀ ਇੱਕ ਵਾਰ ਐਂ ਸਿਰ ਜਾ ਮਾਰਿਆ, ਮੈਂ ਵੀ ਨਾਲ ਹੋ ਗਿਆ।
ਹਾਂ ਹਾਂ ਹਾਂ।
ਫਿਰ ਇੱਕ ਵਾਰ ਐਂ ਚੱਕਿਆ ਚੱਕਿਆ, ਫਿਰ ਮੈਂ ਵੀ ਚੱਕ ਗਿਆ, ਫੇਰ ਥੱਲੇ ਨੂੰ ਵੱਜੀ ਇੱਕ ਵਾਰ। ਮੈਂ ਕਮਲ ਦਾ ਅੱਜ ਕੰਮ,
ਅਸਲ 'ਚ ਨਾ ਅੱਜ ਗੱਡੀਆਂ ਫਸੀਆਂ ਸਾਰੀਆਂ,
ਮੈਂ ਕਿਹਾ ਲੈ ਅੱਜ ਰੀੜ੍ਹ ਦੀ ਹੱਡੀ ਟੁੱਟ ਗਈ ਬਾਬੇ।
ਅੱਜ ਸਾਰੀਆਂ ਗੱਡੀਆਂ ਫਸ ਗਈਆਂ ਕਿਉਂਕਿ ਉੱਥੇ ਆ ਗਿਆ ਰੇਤਾ। ਰੇਤਾ ਕੰਮ ਕਰਦਾ ਖਰਾਬ, ਗੱਡੀ ਮਾਰਦੀ ਸਲਿੱਪ।
ਮਸ਼ੀਨ ਆ ਗਈ ਨਾਲੇ, ਉਹ ਦੇਖ ਕਿਹੜੀ ਗੱਡੀ ਕੱਢਦੀ ਸੀ।
ਲੈ ਵੀ ਮਿੱਤਰੋ, ਉਹ ਆ ਗਈ ਮਸ਼ੀਨ।
ਇਹ ਵਿਚਾਰੇ ਨੇ ਫੇਰ ਜਾਣਾ ਯਾਰ। ਹੈ
ਹੁਣ ਭਰਾਂਗੇ ਅਸੀਂ ਗੱਡੀਆਂ, ਫਿਰ ਇਹਨੂੰ ਨਾਲ ਹੀ ਲੈ ਕੇ ਜਾਣਾ ਤਾਂ ਜੋ ਸਾਨੂੰ ਲੰਘਾ ਦੇਵੇ। ਆ ਦੇਖ ਲਓ ਮਿੱਤਰੋ, ਆ ਗਿਆ ਹੜ੍ਹ ਨੇ। ਓਏ ਆ ਰਿਸ਼ੂ ਓਏ, ਜਾ ਲਿਆ ਲਿਆ। ਲਓ ਵੀ ਬੰਦਾ ਗੱਡੀ ਲੈਣ ਭੇਜਿਆ। ਮੈਂ ਤਾਂ ਆਪਣੇ ਚਰਨ ਧੋ ਲਏ, ਉਹ ਲਿਬੜਿਆ ਵਾ ਤਾਂ ਮੈਂ ਚੱਲ ਤੂੰ ਹੀ ਲੈ ਆ। ਉੱਧਰ ਗੱਡੀ ਭਰਾਈ ਹੋ ਰਹੀ ਆ। ਬਸ ਉਸਤਾਦ ਜੀ, ਧੰਨਵਾਦ ਤੁਹਾਡਾ।
ਯਾਰ ਕਮਲ ਯਾਰ, ਤੂੰ ਆਹ ਕੰਮ ਨਾ ਕਰਿਆ ਕਰ ਯਾਰ, ਫੁੱਦੂ ਕੰਮ ਆ ਤੇਰੇ ਸ਼ੁਰੂ ਤੋਂ ਯਾਰ। ਹੋਰ
ਉਸਤਾਦ ਜੀ ਗੁੱਸੇ ਹੋ ਗਿਆ ਮੁੰਡਾ। ਉਸਤਾਦ ਜੀ,
ਯਾਰ ਦੇਖੋ ਸਾਲਾ ਬਲੌਗ ਬਲੌਗ। ਹਟ ਜਾ ਯਾਰ ਕਮਲ, ਫੁੱਦੂ ਆ ਯਾਰ ਤੂੰ।
ਜਨਾਨੀਆਂ ਵਾਂਗੀ ਮੂੰਹ 'ਚ ਬੋਲੀ ਜਾਂਦਾ, ਬੁੜਬੁੜ ਕਰੀ ਜਾਂਦਾ।
ਯਾਰ ਹਟ ਜਾ,
6 ਫੁੱਟ।
ਹਟ ਜਾ, ਫਿਰ ਮੈਂ ਯਾਰ ਤੇਰੀਆਂ ਹਰਕਤਾਂ ਦੱਸਣੀਆਂ ਫਿਰ।
ਚੱਲ ਠੀਕ ਆ।
ਲੈ ਜੀ, ਬੋਤਲਾਂ ਭਰਨੀਆਂ ਭਰ ਲੈ।
ਪਹਿਲਾਂ ਹੀ ਹੜ੍ਹ ਆਇਆ ਹੋਇਆ ਇੰਨੀ। ਦੋ ਮਸ਼ੀਨਾਂ ਲਾਤੀਆਂ ਬਾਈ ਹੁਣ ਲੈ। ਚੱਲ ਵੀ ਚੰਗਿਆ।
ਉਹ ਲਵਾ ਰਿਹਾ ਜ਼ੋਰ, ਘੁੰਮ ਕੇ ਥੱਲੇ ਬੈਠੀ ਜਾਂਦੀ ਆ।
ਔਖਾ ਹੈਗਾ ਵਾ। ਮੁਸ਼ਕਲ ਆਈ ਇਹ ਤਾਂ, ਇਹਦਾ ਔਖਾ ਹੀ ਨਿਕਲੂ ਹੁਣ ਜੇ ਨਿਕਲਿਆ। ਇਹ ਤਾਂ ਹੁਣ ਖਾਲੀ ਹੋਊ ਇੱਥੇ ਮੇਰੇ ਹਿਸਾਬ ਨਾਲ ਤਾਂ। ਇਹਦਾ ਜਮਾ ਵੀ ਨਹੀਂ ਹਿੱਲਦਾ। ਹੋ ਗਿਆ ਕੰਮ ਮਿੱਤਰੋ ਇਹਦਾ ਤਾਂ। ਹੁਣ ਹੋਊਗਾ ਖਾਲੀ ਘੋੜਾ ਇਹ ਇੱਥੇ। ਐ ਮਿੱਤਰੋ, ਕੋਈ ਗੱਲ ਨਹੀਂ ਬਣੀ। ਹਾਰ ਕੇ ਹੁਣ ਡਾਲਾ ਖੋਲ੍ਹਣਾ ਪੈ ਰਿਹਾ ਗੱਡੀ ਦਾ। ਆ ਲਓ ਜੀ, ਹੋ ਗਿਆ ਖਾਲੀ ਦੁਬਾਰਾ। ਨਿਕਲਿਆ ਨਹੀਂ ਘੋੜਾ, ਹੁਣ ਖਾਲੀ ਓ ਕਰਨਾ ਪੈ ਗਿਆ। ਦੋਹੇ ਮਸ਼ੀਨਾਂ ਫੇਲ। ਲੈ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਗੱਡੀ ਖਾਲੀ ਕਰਨ। ਦੂਜਾ ਵੀ ਆ ਗਿਆ ਆਪਣਾ, ਉਹ ਉੱਧਰ ਖੜਾ ਹਲੇ। ਤੇ ਪਹਿਲਾਂ ਆਪਾਂ ਤਰਪਾਲ ਖੋਲ੍ਹ ਦਈਏ, ਫੇਰ ਕਰਦੇ ਤੁਹਾਡੇ ਨਾਲ ਗੱਲਬਾਤ।